ਚਿੜੀ ਤੇ ਪਿੱਪਲ। ਪਿਆਰਿਓ ਬੱਚਿਓ, ਅੱਜ ਸਪੈਸ਼ਲ ਤੁਹਾਡੇ ਵਾਸਤੇ ਆਪਣੀ ਕਿਤਾਬ ਦੇ ਵਿੱਚੋਂ ਚਿੜੀ ਤੇ ਪਿੱਪਲ ਦੀ ਕਹਾਣੀ ਸੁਣਾ ਰਹੇ ਹਾਂ। ਇੱਕ ਚਿੜੀ ਸੀ, ਉਹਨੂੰ ਭੁੱਖ ਲੱਗੀ ਹੋਈ ਸੀ। ਇੱਧਰ ਉੱਧਰ ਫਿਰਦੀ ਰਹੀ ਦਾਣਿਆਂ ਦੇ ਭਾਲ ਵਿੱਚ ਤੇ ਉਹਨੂੰ ਇੱਕ ਦਾਣਾ ਮਿਲ ਗਿਆ। ਉਹਨੇ ਦਾਣਾ ਚੱਕਿਆ, ਕਹਿੰਦੀ ਮੈਂ ਆਪਦੇ ਹੀ ਜਗ੍ਹਾ 'ਤੇ ਬੈਠ ਕੇ ਖਾਊਂਗੀ। ਉਹਦੇ ਆਲ੍ਹਣਾ ਸੀਗਾ ਜਿੱਥੇ, ਅਤੇ ਉਹ ਪਿੱਪਲ ਦੇ ਉੱਤੇ ਬੈਠ ਗਈ। ਪਿੱਪਲ ਦੇ ਵਿੱਚ ਖੁੱਡ ਸੀਗੀ, ਉਹਦਾ ਦਾਣਾ ਪਿੱਪਲ ਦੇ ਵਿੱਚ ਦੀ ਖੁੱਡ ਵਿੱਚ ਡਿੱਗ ਜਾਂਦਾ। ਉਹ ਕਿੰਨਾ ਚਿਰ ਕੋਸ਼ਿਸ਼ ਕਰਦੀ ਹੈ ਕੱਢਣ ਦੀ, ਨਹੀਂ ਨਿਕਲਦਾ। ਫਿਰ ਕਹਿੰਦੀ ਹੈ, ਪਿੱਪਲਾ ਪਿੱਪਲਾ ਦਾਣਾ ਦੇ ਦੇ। ਪਿੱਪਲ ਕਹਿੰਦਾ, ਨਹੀਂ ਦਿੰਦਾ। ਹੁਣ ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ? ਫਿਰ ਚਿੜੀ ਨੇ ਸੋਚਿਆ, ਕਿਉਂ ਨਾ ਅੱਗ ਕੋਲੇ ਜਾਵਾਂ। ਚਿੜੀ ਅੱਗ ਕੋਲੇ ਗਈ। ਅੱਗ ਨੂੰ ਕਹਿੰਦੀ, ਅੱਗ ਅੱਗ ਪਿੱਪਲ ਸਾੜ ਦੇ, ਵੀ ਉਹ ਮੇਰਾ ਦਾਣਾ ਨਹੀਂ ਦਿੰਦਾ। ਅੱਗ ਕਹਿੰਦੀ, ਮੈਂ ਤਾਂ ਨਹੀਂ ਸਾੜਦੀ, ਮੈਂ ਕਿਉਂ ਸਾੜਾਂ? ਹੁਣ ਅੱਗ ਪਿੱਪਲ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ? ਚਿੜੀ ਫਿਰ ਅੱਗ ਪਾਣੀ ਕੋਲੇ ਗਈ। ਕਹਿੰਦੀ, ਪਾਣੀ ਪਾਣੀ ਅੱਗ ਹੀ ਬੁਝਾ ਦੇ। ਅੱਗ ਕਹਿੰਦਾ, ਮੈਂ ਕਾਹਤੋਂ ਬੁਝਾਵਾਂ? ਹੁਣ ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ? ਚਿੜੀ ਮੁੜ ਕੇ ਕਹਿੰਦੀ ਕਹਿੰਦੀ ਮੈਂ ਹਾਥੀ ਕੋਲੇ ਜਾਂਦੀ ਹਾਂ। ਉਹਨੂੰ ਫਿਰ ਪਾਣੀ 'ਤੇ ਗੁੱਸਾ ਸੀ। ਉਹ ਫਿਰ ਹਾਥੀ ਕੋਲੇ ਗਈ। ਹਾਥੀ ਨੂੰ ਕਹਿੰਦੀ, ਹਾਥੀ ਹਾਥੀ ਪਾਣੀ ਪੀ ਜਾ ਸਾਰਾ। ਹਾਥੀ ਕਹਿੰਦਾ, ਮੈਂ ਕਿਉਂ ਪੀਵਾਂ? ਹੁਣ ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਪਿੱਪਲ ਨੂੰ ਸਾੜੇ ਨਾ, ਪਿੱਪਲ ਦਾਣਾ ਦੇਵੇ ਨਾ, ਚਿੜੀ ਵਿਚਾਰੀ ਕੀ ਕਰੇ? ਚਿੜੀ ਫਿਰ ਰੱਸੇ ਕੋਲੇ ਗਈ। ਕਹਿੰਦੀ, ਰੱਸੇ ਰੱਸੇ ਹਾਥੀ ਨੂੰ ਬੰਨ੍ਹ ਲਾ। ਹਾਥੀ ਕਹਿੰਦਾ, ਮੈਂ ਕਿਉਂ ਬੰਨ੍ਹਾਂ? ਹੁਣ ਰੱਸਾ ਹਾਥੀ ਬੰਨ੍ਹਦਾ ਨਹੀਂ, ਹਾਥੀ ਪਾਣੀ ਪੀਂਦਾ ਨਹੀਂ, ਪਾਣੀ ਅੱਗ ਬੁਝਾਉਂਦਾ ਨਹੀਂ, ਅੱਗ ਪਿੱਪਲ ਸਾੜਦੀ ਨਹੀਂ ਅਤੇ ਪਿੱਪਲ ਦਾਣਾ ਦਿੰਦਾ ਨਹੀਂ, ਚਿੜੀ ਵਿਚਾਰੀ ਕੀ ਕਰੇ? ਫਿਰ ਚਿੜੀ ਨੇ ਹੋਰ ਕੋਸ਼ਿਸ਼ ਕੀਤੀ। ਚਿੜੀ ਕਹਿੰਦੀ, ਮੈਂ ਚੂਹੇ ਕੋਲੇ ਜਾਂਦੀ ਹਾਂ। ਕਹਿੰਦੀ, ਚੂਹਿਆ ਚੂਹਿਆ ਰੱਸਾ ਹੀ ਟੁੱਕ ਦੇ। ਚੂਹਾ ਕਹਿੰਦਾ, ਮੈਂ ਕਾਹਤੋਂ ਟੁੱਕਾਂ? ਹੁਣ ਚੂਹਾ ਰੱਸਾ ਟੁੱਕਦਾ ਨਹੀਂ, ਰੱਸਾ ਹਾਥੀ ਬੰਨ੍ਹਦਾ ਨਹੀਂ, ਹਾਥੀ ਪਾਣੀ ਪੀਂਦਾ ਨਹੀਂ, ਪਾਣੀ ਅੱਗ ਬੁਝਾਉਂਦਾ ਨਹੀਂ, ਅੱਗ ਪਿੱਪਲ ਸਾੜਦਾ ਨਹੀਂ, ਪਿੱਪਲ ਦਾਣਾ ਦਿੰਦਾ ਨਹੀਂ, ਚਿੜੀ ਵਿਚਾਰੀ ਕੀ ਕਰੇ? ਚਿੜੀ ਨੂੰ ਫਿਰ ਗੁੱਸਾ ਚੜ੍ਹ ਗਿਆ ਵੀ ਮੇਰੇ ਤਾਂ ਕੋਈ ਗੱਲ ਨਹੀਂ ਸੁਣਦਾ ਪਿਆ। ਚਿੜੀ ਫਿਰ ਬਿੱਲੀ ਕੋਲੇ ਗਈ। ਅੱਗੋਂ ਬਿੱਲੀ ਤਾਂ ਬੈਠੀ ਸੀਗੀ ਭੁੱਖੀ, ਬਿੱਲੀ ਮਾਸੀ। ਚਿੜੀ ਨੇ ਬੜਾ ਪੁਚਕਾਰ ਕੇ ਕਿਹਾ, ਬਿੱਲੀਏ ਮਾਸੀਏ ਚੂਹੇ ਨੂੰ ਖਾ ਲਾ। ਬਿੱਲੀ ਤਾਂ ਭੱਜ ਕੇ ਕਹਿੰਦੀ, ਹਾਂ ਦੱਸ ਕਿੱਥੇ ਆ?
ਚੂਹਾ ਦੱਸ ਮੈਨੂੰ ਕਿੱਥੇ ਆ? ਤੇ ਝੱਟ ਦੀ ਨੇ ਚੂਹਾ ਵੀ ਬੌਂਦਲ ਗਿਆ। ਚੂਹਾ ਕਹਿੰਦਾ ਵੀ ਮੈਨੂੰ ਦੱਸ ਦੱਸ ਰੱਸਾ ਕਿੱਥੇ ਆ, ਮੈਂ ਹੁਣ ਟੁੱਕਦਾ। ਰੱਸਾ ਕਹਿੰਦਾ, ਮੈਂ ਤਾਂ ਹਾਥੀ ਨੂੰ ਹੁਣ ਬੰਨ੍ਹ ਦਿੰਦਾ। ਹਾਥੀ ਕਹਿੰਦਾ, ਏਡੀ ਕਿੱਡੀ ਕੁ ਗੱਲ ਆ, ਮੈਂ ਤਾਂ ਪਾਣੀ ਹੁਣ ਪੀ ਜਾਂਦਾ। ਪਾਣੀ ਕਹਿੰਦਾ, ਲੈ ਮੈਂ ਤਾਂ ਝੱਟ ਦੀ ਨੇ ਅੱਗ ਬੁਝਾ ਦਿੰਨਾ ਗਾ, ਕੀ ਕਰ ਦੂ ਅੱਗ? ਅੱਗ ਕਹਿੰਦੀ, ਨਾ ਨਾ, ਮੈਂ ਤਾਂ ਸਕਿੰਟਾਂ ਵਿੱਚ ਦੀ ਪਿੱਪਲ ਸਾੜ ਦਿੰਨੀ ਆ। ਪਿੱਪਲ ਕਹਿੰਦਾ, ਗੁੱਸੇ ਕਿਉਂ ਹੁੰਨੀ ਆ ਚਿੜੀਏ, ਆ ਚੱਕ ਦਾਣਾ, ਦਾਣਾ ਹੀ ਲੈ ਲਾ ਤੂੰ। ਪਿੱਪਲ ਨੇ ਝੱਟ ਦਾਣਾ ਦੇਤਾ ਤੇ ਚਿੜੀ ਨੇ ਦਾਣਾ ਖਾ ਲਿਆ। ਚਿੜੀ ਵਿਚਾਰੀ ਦਾਣਾ ਖਾ ਕੇ ਆਪਦੇ ਆਲ੍ਹਣੇ ਵਿੱਚ ਜਾ ਵੜੀ। ਹੁਣ ਤੁਸੀਂ ਦੇਖੋ ਬੱਚਿਓ, ਸਾਨੂੰ ਕੀ ਸਿੱਖਿਆ ਮਿਲਦੀ ਹੈ? ਇਹੀ ਮਿਲਦੀ ਹੈ ਕਿ ਮਿਹਨਤ ਕਰਦੇ ਰਹੋ, ਕਦੇ ਹਾਰਨਾ ਨਹੀਂ ਚਾਹੀਦਾ। ਜਦੋਂ ਤੁਸੀਂ ਹਾਰ ਗਏ ਤਾਂ ਸਮਝੋ ਚਿੜੀ ਭੁੱਖੀ ਮਰ ਜਾਂਦੀ। ਹੁਣ ਜੇ ਚਿੜੀ ਹਾਰ ਜਾਂਦੀ ਤਾਂ ਚਿੜੀ ਨੇ ਭੁੱਖੀ ਮਰ ਜਾਣਾ ਸੀ। ਉਹਨੇ ਕੋਸ਼ਿਸ਼ ਕੀਤੀ। ਸਾਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਸਾਨੂੰ ਰੋਜ਼ ਪੜ੍ਹਾਈ ਪੜ੍ਹਨੀ ਚਾਹੀਦੀ ਹੈ। ਇਹ ਨਹੀਂ ਸੋਚਣਾ ਚਾਹੀਦਾ ਵੀ ਸਾਨੂੰ ਆਹ ਤਾਂ ਕੁਛ ਆਉਂਦੇ ਨਹੀਂ, ਆਹ ਸਮ ਆਉਂਦੇ ਨਹੀਂ। ਪੁੱਛੋ ਅਤੇ ਪੜ੍ਹੋ, ਘਰੇ ਪੜ੍ਹਿਆ ਕਰੋ, ਲਿਖਿਆ ਕਰੋ। ਚੰਗਾ ਪੜ੍ਹੋਗੇ, ਚੰਗਾ ਬਣੋਗੇ। ਖੁਸ਼ ਰਹੋ। ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਹੋਰ ਕਹਾਣੀਆਂ ਲੈ ਕੇ ਆਵਾਂਗੇ। ਸਤਿ ਸ੍ਰੀ ਅਕਾਲ ਜੀ।